ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ?
ਅੱਜ ਕਿੱਧਰ ਜਲੰਧਰ ਕਿੱਧਰ ਗੇੜਾ ਵੱਜਾ?
ਬਸ ਕੁਝ ਕੰਮ ਸੀ, ਮੀਟਿੰਗ ਸੀ, ਉਸ ਲਈ ਗੇੜਾ ਮਾਰਿਆ।
ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਜੋ ਤੁਹਾਨੂੰ ਸਨਮਾਨਿਤ ਕੀਤਾ ਗਿਆ ਵਾ ਮਾਨ ਸਰੋਵਰ ਆਲਮ ਵੱਲੋਂ, ਰਾਜ ਕੁਮਾਰ ਸ਼ਰਮਾ ਧੁਲਕੋਟ। ਇਹ ਬੁੱਕ ਉਹਨਾਂ ਦੀ ਆਈ ਹੈ ਜੀ?
ਹਾਂਜੀ।
ਮੈਂ ਤੇ ਮੇਰੀ ਮਾਂ, ਕਿਆ ਬਾਤ ਹੈ, ਮਾਂ ਦੀ ਜੁੱਤੀ। ਚਲੋ ਬਹੁਤ ਬਹੁਤ ਵਧਾਈਆਂ ਇਸ ਕਰਕੇ ਤੁਹਾਨੂੰ। ਇਹ ਵਧਾਈਆਂ ਕਿੰਨੀਆਂ ਕੁ? 1.5-2 ਲੱਖ ਦੇ ਦਈਏ, ਚੱਲੂਗਾ? 2 3 4 ਕੁ ਲੱਖ ਵਧਾਈਆਂ ਤੁਹਾਨੂੰ ਦੇ ਦਿੱਤੀਆਂ ਹੈ ਨਾ।
ਚੱਲ ਚੱਲ ਜੇਗਾ, ਚੱਲ।
4 ਲੱਖ ਵਧਾਈਆਂ ਤੁਹਾਨੂੰ। ਉਹ ਸਵਾ ਵਾਲਾ ਟਾਈਮ ਚੱਲ ਗਿਆ, ਹੁਣ ਸਵਾ ਵਧਾਈਆਂ 'ਚ ਆਉਂਦਾ ਕੀ ਹੈ, ਹੈ ਨਾ? 4 ਲੱਖ ਵਧਾਈਆਂ। ਅਤੇ ਹੋਰ ਸੁਣਾਓ ਕੋਈ ਆਪਣੀ ਨਵੀਂ ਲਾਈਨ ਸੁਣਾਓ, ਕੋਈ ਨਵੀਂ ਲਿਖੀ ਹੋਵੇ।
ਸ਼ੇਰ ਲਿਖਿਆ ਇੱਕ ਨਵਾਂ,
ਹੂੰ, ਡਰੇ ਨਹੀਂ ਤੁਸੀਂ?
ਜੋ ਕਿ ਅੱਜ ਕੱਲ ਨਿਊਜ਼ ਚੱਲ ਰਹੀ ਹੈ ਇੱਕ ਲੜਕੀ ਦੀ, ਜਿਸ ਨੂੰ ਉਸਦੇ ਸਹੁਰਿਆਂ ਨੇ 5 ਮਹੀਨਿਆਂ ਦੇ ਵਿੱਚ ਹੀ ਦਹੇਜ ਦੀ ਲਾਲਚ ਮਾਰਤਾ।
ਹੂੰ। ਅੱਛਾ ਜੀ,
ਉਸ ਦੇ ਉੱਪਰ ਇੱਕ ਸ਼ੇਰ ਲਿਖਿਆ ਸੀ, ਉਮੀਦ ਹੈ ਪਸੰਦ ਆਏਗਾ ਸਾਰਿਆਂ ਨੂੰ, ਕਿ गम की स्याही से किस्मत लिखवाई, गम की स्याही से किस्मत लिखवाई, तुम क्या जानो क्या होती है रुसवाई,
ਕਿਆ ਬਾਤ ਹੈ। ਓਏ ਹੋਏ ਹੋਏ,
तुम क्या जानो क्या होती है रुसवाई, कत्ल करके भी उसका जी ना भरा, कत्ल करके भी उसका जी ना भरा, मेरे कातिल ने ही मेरी चिता जलाई।
ਓਏ ਹੋਏ, ਵੈਰੀ ਗੁੱਡ, ਵੈਰੀ ਗੁੱਡ, ਕਿਆ ਬਾਤ ਹੈ। ਤੁਸੀਂ ਬਹੁਤ ਵਧੀਆ ਲਿਖਦੇ ਹੋ, ਬਹੁਤ ਅੱਗੇ ਜਾਓਗੇ। ਇੰਨਾ ਵੀ ਅੱਗੇ ਨਾ ਜਾਇਓ ਕਿ ਰਾਹ ਭੁੱਲ ਜਾਓ ਕਿ ਅੱਗੇ ਜਾਣਾ ਕਿੱਥੇ ਹੈ।
ਕੋਈ ਨਹੀਂ, ਮੈਨੂੰ ਪਤਾ ਤੁਸੀਂ ਪਕੜ ਕੇ ਰੱਖਣਾ, ਜਾਣ ਨਹੀਂ ਦੇਣਾ ਇੰਨੀ ਜਲਦੀ, ਇੰਨੀ ਅੱਗੇ ਨਹੀਂ ਜਾਂਦੀ ਮੈਂ।
ਅਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ, ਬਹੁਤ ਵਧੀਆ ਲਿਖਿਆ ਤੁਸੀਂ। ਅਤੇ ਹਾਂਜੀ, ਜੋ ਵੀ ਇਹ ਚੱਲ ਰਿਹਾ ਜੀ, ਇੱਕ ਦਾਜ ਦੇ ਕਰਕੇ, ਇੱਕ ਧਰਮ ਦੇ ਕਰਕੇ ਛੋਟੀ ਜਿਹੀ ਕੁੜੀ ਨੂੰ ਮਾਰ ਦਿੱਤਾ ਗਿਆ। ਜੋ ਸਾਡੀਆਂ ਧੀਆਂ ਹੁੰਦੀਆਂ, ਅਸੀਂ ਉਹਨਾਂ ਨੂੰ ਫੁੱਲਾਂ ਵਾਂਗੂ ਪਾਲਦੇ ਹਾਂ, ਕੰਡਾ ਵੀ ਚੁੱਭੇ ਤਾਂ ਸਾਨੂੰ ਦਰਦ ਹੁੰਦੀ ਹੈ, ਅਤੇ ਕਿੱਥੇ ਅਸੀਂ ਦੂਸਰੇ ਘਰ ਦੇ ਜਾਂਦੇ ਹਾਂ ਉਹਨੂੰ, ਹੈ ਨਾ, ਵਿਸ਼ਵਾਸ 'ਤੇ, ਅਤੇ ਉਹ ਉਹਨੂੰ ਉਹਦਾ ਕੀ ਹਾਲ ਕਰਦੇ ਆ, ਉਹ ਸਾਨੂੰ ਵੀਡੀਓ ਤੋਂ ਪਤਾ ਲੱਗਾ। ਇਹ ਖਬਰਾਂ ਅੱਗੇ ਵੀ ਬਹੁਤ ਆਉਂਦੀਆਂ ਵਾ ਕੁੜੀਆਂ ਬਾਰੇ ਜਾਂ ਧੀਆਂ ਬਾਰੇ, ਅਤੇ ਆਪਣੇ ਇਹ ਚੀਜ਼ਾਂ ਨੂੰ ਹਿੰਦੁਸਤਾਨ ਗੌਰਮੈਂਟ ਕਿਉਂ ਨਹੀਂ ਦੇਖ ਰਹੀ? ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਵਾ। ਇਹ ਦਾਜ ਦਾ ਕੰਮ ਇਹਨਾਂ ਕੋਲ ਖਤਮ ਨਹੀਂ ਹੋਇਆ। ਟੈਕਸ ਇਹਨਾਂ ਕੋਲ ਜਿਹੜੇ ਮਰਜ਼ੀ ਲਵਾ ਲਓ, ਠੀਕ ਹੈ। ਅਤੇ ਇਹਨਾਂ ਵਾਸਤੇ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਗੌਰਮੈਂਟ ਨੂੰ।
ਇਹਨਾਂ ਨੂੰ ਸੇਕ ਉਦੋਂ ਲੱਗੇਗਾ ਜਦੋਂ ਕਿਸੇ ਦਿਨ ਇਹਨਾਂ ਦੇ ਆਪਣੇ ਘਰ ਦੀ ਧੀ ਭੈਣ ਨਾਲ ਇਹ ਕੁਝ ਹੋਏਗਾ, ਉਸ ਤੋਂ ਪਹਿਲੇ ਨਹੀਂ ਹੋਣਾ।
ਵੈਰੀ ਗੁੱਡ, ਹਾਂਜੀ। ਸੇਕ ਉਦੋਂ ਹੀ ਲੱਗੇਗਾ ਜਦੋਂ ਆਪਣੇ ਘਰ ਬੰਬ ਡਿੱਗਾ, ਲੜਾਈ ਉਦੋਂ ਲੱਗਣੀ ਹੈ ਇਹਨਾਂ ਦੀ, ਠੀਕ ਹੈ। ਅਤੇ
ਜੋ ਅੱਗ ਅੱਜ ਕਿਸੇ ਦੂਜੇ ਦੇ ਸੀਨੇ 'ਚ ਬਲ ਰਹੀ ਹੈ, ਜਦ ਉਹ ਅੱਗ ਇਹਨਾਂ ਦੇ ਆਪਣੇ ਅੰਦਰ ਬੱਲੇਗੀ, ਫਿਰ ਪਤਾ ਚੱਲੇਗਾ ਨਾ ਸੇਕ ਕਿੰਨਾ ਲੱਗਦਾ।
ਉਸ ਤੋਂ ਪਹਿਲੇ ਨਹੀਂ ਲੱਭਦਾ।
ਹਾਂਜੀ, ਤੇ ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਕਰਕੇ ਲੱਗਾ। ਤੇ ਇਸੇ ਤਰ੍ਹਾਂ ਹੁਣ ਅਸੀਂ ਵੀਡੀਓ ਬੰਦ ਕਰਦੇ ਹਾਂ। ਤੇ ਚੜ੍ਹਦੀ ਕਲਾ 'ਚ ਰਹੋ, ਮਹਿਫੂਜ਼ ਰਹੋ, ਦਰੁਸਤ ਰਹੋ, ਤੰਦਰੁਸਤ ਰਹੋ। KR music hub ਦਿਲ ਸੇ, ਬਾਏ ਬਾਏ।